25 ਅਕਤੂਬਰ ਜੀ, ਦਿਨ ਹੈਗਾ ਸ਼ਨੀਵਾਰ, ਸਾਲ 2025। ਤੇ ਭਾਈ CHENNAI 'ਚ ਆਪਾਂ ਇਸ ਟਾਈਮ ਕੱਲ੍ਹ ਦੇ ਆਏ ਹੋਏ ਆਂਗੇ। ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵੇਰੇ ਸਵੇਰੇ ਭਾਈ ਆਪਾਂ ਚਾਹ ਦੀ ਦੁਕਾਨ ਤੇ ਖੜੇ ਆ। ਨਿਸ਼ੂ ਬਾਈ ਚਾਹ ਦਾ ਪਤਾ ਕਰੀ ਜਾਂਦਾ, ਪਰ ਚਾਹ ਆਪ ਨਹੀਂ ਇਹ ਪੀਂਦਾ,
ਸਾਡਾ ਦੁੱਧ ਆ ਗਿਆ ਜੀ।
ਚਾਹ ਨਹੀਂ ਬਾਈ ਪੀਂਦਾ। ਤੇ ਆਪਾਂ ਸੰਦੀਪ ਉਧਰਲੇ ਪਾਸੇ ਬੈਠਾ ਤੇ ਹਰਪਾਲ ਉਹ ਫਿਰਦਾ ਜੀ। ਤਿੰਨ ਕੱਪ ਜਿਹੜੇ ਚਾਹ ਦੇ ਕਰਾਏ ਆ। ਨਿਸ਼ੂ ਆ ਕੀ ਹੈਗਾ? ਕੀ ਆ? ਕੀ ਕੀ ਕਿਹਾ ਸੀ? ਕੀ ਆ ਉਹ ਖਾਣ ਵਾਸਤੇ?
ਉਹ ਹੈ ਕੀ ਨਾਮ ਆ, ਆਲੂ puff, veg puff.
Veg puff?
ਮਤਲਬ ਪੈਟੀ ਜੀ।
ਅੱਛਾ, ਪੈਟੀ ਕਹਿਣਾ ਆ। ਖਾ ਲਾਂਗੇ, ਆਪਾਂ ਵੀ ਖਾ ਲਾਂਗੇ। ਹਰਪਾਲ ਵੀ ਖਾਊਗਾ, ਸੰਦੀਪ ਵੀ ਖਾ ਲੂਗਾ। ਆ ਚਾਹ ਦਾ ਕੱਪ ਆ ਜੀ 15 ਰੁਪਈਆਂ ਦਾ ਭਾਈ।
ਕਿੰਨਾ ਸੋਹਣਾ ਹੈ ਹਨਾ?
ਹੈ ਕੱਪ ਸੋਹਣਾ ਗਾ, ਹਾਂ ਵਧੀਆ ਹੈਗਾ। ਤੇ ਸਾਈਕਲ ਆ ਜਿਹੜੇ ਅੱਜ ਭਾਈ ਆਪਾਂ ਨੂੰ ਆਥਣੇ ਮਿਲਣਗੇ। ਉਹਨਾਂ ਨੇ ਕਿਹਾ ਸੀਗਾ ਵੀ ਆਥਣੇ ਜੇ ਆ ਜਾਓ, ਸਾਈਕਲ ਤੁਹਾਡੇ ਪੂਰੇ ਆਪਾਂ ਨਟ ਪੇਚ ਆ ਜਿਹੜੇ ਸਾਰੇ ਹੱਥ ਫੇਰੀ ਇੱਕ ਵਾਰੀ ਕਰ ਦੇਵਾਂਗੇ ਹਨਾ। ਤੇ ਆਥਣੇ ਜਿਹੜੇ ਸਾਈਕਲ ਮਿਲ ਜਾਣਗੇ। ਤੇ ਓਨਾ ਟਾਈਮ ਆਪਾਂ ਫਿਰ ਇਧਰੋਂ ਆਲਾ ਦੁਆਲਾ ਦੇਖਾਂਗੇ ਅੱਜ CHENNAI ਦਾ। ਤੇ CHENNAI ਨੂੰ ਜਿਹਨੂੰ ਭਾਈ ਮਦਰਾਸ ਵੀ ਕਹਿੰਦੇ ਆ, ਪਹਿਲਾਂ ਇਹਦਾ ਨਾਮ ਮਦਰਾਸ ਸੀਗਾ, ਹੁਣ CHENNAI ਰੱਖਿਆ ਹੋਇਆ ਨਾਂ। ਤੇ ਇੱਥੇ ਸ਼ਹਿਰ 'ਚ ਦੇਵਾਂਗੇ ਗੇੜੇ, ਆਲਾ ਦੁਆਲਾ ਜੋ ਵੀ ਦੇਖਣ ਵਾਲਾ ਹੋਇਆ ਤੇ ਦੇਖਾਂਗੇ। ਤੇ ਕੱਲ੍ਹ ਤੋਂ ਫਿਰ ਜਿਹੜਾ ਆਪਣਾ ਸਫ਼ਰ ਆ ਸ਼ੁਰੂ ਹੋ ਜਾਊਗਾ। ਰੱਬ ਕਰਕੇ ਅੱਜ ਸਾਈਕਲ ਆਥਣੇ ਮਿਲ ਜਾਣ ਤਾਂ। ਬਾਕੀ ਉਹਨਾਂ ਨੇ ਕਿਹਾ ਹੈਗਾ ਵੀ ਮਿਲ ਜਾਣਗੇ ਭਾਈ ਆਥਣ ਨੂੰ ਤੁਹਾਡੇ ਸਾਈਕਲ, ਫਿਰ ਕੱਲ੍ਹ ਨੂੰ ਸ਼ੁਰੂ ਹੋ ਜਾਂਗੇ ਆਪਾਂ। ਤੇ ਬਾਬਾ ਭਲੀ ਕਰੇ ਬਾਕੀ ਜੀ। ਸਤਿ ਸ੍ਰੀ ਅਕਾਲ। ਪੀ ਲਈ ਆ ਜੀ ਚਾਹ ਤੇ ਹੁਣ ਫੇਰ ਚੱਲਦੇ ਆ ਭਾਈ ਸੜਕਾਂ ਤੇ। ਲੱਦ ਲਿਆ ਜੁੱਲੀ ਬਿਸਤਰਾ। ਸਾਈਕਲਾਂ ਬਿਨਾਂ ਆਪਣਾ ਨਾ ਬਹੁਤ ਔਖਾ ਹੋਇਆ ਪਿਆਗਾ। ਚਾਹੇ ਆਪਾਂ ਰੇਲ ਗੱਡੀ 'ਚ ਜਿਹਦੇ ਮਰਜ਼ੀ 'ਚ ਸਫ਼ਰ ਕਰ ਲਗੇ, ਪਰ ਸਾਈਕਲਾਂ ਵਾਲੀ ਗੱਲ ਨਹੀਂ ਬਣਦੀ ਹੈਗੀ। ਆ ਜਾਣ ਦੋ, ਸਾਰਾ ਕੁਝ ਲੱਦਿਆ ਜਾਊਗਾ। ਅੱਜ ਦੇ ਦਿਨ ਦੀ ਹੋਰ ਤੰਗੀ ਆ ਜੀ, ਕੁਛ ਨਹੀਂ ਹੁੰਦਾ, ਇਹ ਨਿਕਲ ਜਾਣਗੇ ਦਿਨ। ਚੰਗਾ ਮਾੜਾ ਸਮਾਂ ਜਿਹੜਾ ਆਉਂਦਾ ਰਹਿੰਦਾ ਗਾ, ਉਹ ਵੀ ਮਾੜਾ ਸਮਾਂ ਨਹੀਂ ਹੈਗਾ, ਇਹ ਤਾਂ ਸਫ਼ਰ ਹੀ ਆ ਜੀ, ਇਦਾਂ ਦਾ ਚੱਲਦਾ ਰਹਿੰਦਾ। ਹੁਣ ਚੱਲ ਗਿਆ ਜੀ ਮੁੰਡਿਓ, ਤਿਆਰ ਹੋ ਸਾਰੇ? ਆਏ ਆਪਾਂ ਹੀ ਨਹੀਂ ਇਕੱਲੇ ਇਦਾਂ ਲੱਦੇ, ਇਹ ਆਪਣੇ ਤਿੰਨੇ ਸਾਥੀ ਜਿਹੜੇ ਇਹ ਵੀ ਇਦਾਂ ਹੀ ਲੱਦੇ ਹੋਏ ਆ। ਦੇਖ ਲਓ, ਨਿਸ਼ੂ, ਸੰਦੀਪ, ਹਰਪਾਲ, ਇਹ ਵੀ ਇਦਾਂ ਹੀ ਲੱਦੇ ਹੋਏ ਹੈਗੇ। ਆਹ ਦੇਖ ਲੈ।
ਲੈ ਬਾਈ।
ਇਹ ਅੱਜ ਆਪਾਂ ਥੋੜਾ ਜਿਹਾ, ਮੈਂ ਕਿੱਥੇ ਆ, ਇੱਧਰ ਹੀ, ਕੋਈ ਗੱਲ ਨਹੀਂ, ਕੋਲ ਹੀ ਰੱਖ। ਇਹ ਅੱਜ ਆਪਾਂ ਜਿਹੜੀ ਡਿਊਟੀ ਸੰਭਾਲੀ ਹੈ, ਬਿੱਟੂ ਬਾਈ ਨੇ ਸੰਭਾਲੀ ਹੈ, ਤੇ ਬਿੱਟੂ ਬਾਈ ਵਾਲੀ ਡਿਊਟੀ ਆਪਾਂ ਇੱਧਰ, ਕਿਉਂਕਿ ਅੱਜ ਫੋਰ ਸੈੱਟ ਕੀਤੀ। ਮੈਂ ਕਿਹਾ ਥੋੜਾ ਮੋਢਿਆਂ ਨੂੰ ਸਾਹ ਦਵਾਈਏ, ਨਹੀਂ ਤਾਂ ਇਹ ਬੈਗ ਮੇਰੇ ਮੋਢਿਆਂ ਤੇ ਹੀ ਹੁੰਦਾ ਜ਼ਿਆਦਾਤਰ, ਤੁਹਾਨੂੰ ਪਤਾ ਹੀ ਹੈ। ਤੇ ਥੋੜਾ
ਆਪਾਂ ਫਰੀ ਆ ਜੀ ਆਪਣੇ ਕੋਲੇ।
ਕਿੱਟ ਹੈ।
ਆਪਾਂ ਫਰੀ ਆ ਜੀ, ਆਪਣੇ ਕੋਲੇ ਇਕੱਲਾ ਆਹੀ ਆ।
ਜੇ ਸਾਨੂੰ ਕੁਝ ਹੋ ਗਿਆ, ਸਾਨੂੰ ਲੱਦ ਕੇ ਲੈ ਕੇ ਜਾਏਗਾ।
ਆਪਾਂ ਫਰੀ ਆ ਕਿ ਨਹੀਂ?
ਹਾਂ ਹਾਂ ਹਾਂ।
ਮੈਂ ਸਾਰਿਆਂ ਨਾਲ ਛੋਟਾ ਨਾ, ਬਾਕੀ ਮੇਰੀ ਟੀਟੀ ਟੂਟੀ ਨਾਲ ਲਿਹਾਜ਼ ਵਧੀਆ ਫਿਰ ਪ੍ਰੋਫੈਸ਼ਨ।
ਇਹ ਇੱਧਰ ਨੂੰ ਹੀ ਕਰ ਲਾ।
ਓਹੋ ਹੋ ਹੋ,
ਇਹ ਵੀ ਚੱਕਣਾ ਬਾਈ ਜੀ, ਭੁੱਲ ਗਏ ਸੀ।
ਦੇ ਇਹਨੂੰ ਦੇਖ ਕੇ ਦੁੱਖ ਹੋਇਆ। ਚਲੋ ਜੀ ਚੱਲੀਏ ਫਿਰ। ਚਲੋ ਜੀ ਚਲੋ।
ਸਾਹਮਣੇ ਬਣਿਆ ਪੁਲ ਤੇ ਪੁਲ ਉੱਤੋਂ ਦੀ ਜਾਂਦੀ ਜੀ ਮੈਟਰੋ CHENNAI ਸ਼ਹਿਰ ਦੀ, ਜਿਹਦੀ ਸ਼ੁਰੂਆਤ 29 ਜੂਨ 2015 ਨੂੰ ਹੋਈ। ਤੇ CHENNAI ਸ਼ਹਿਰ ਦੇ ਵਿੱਚ ਕੁੱਲ ਇਹਦੇ 41 ਸਟੇਸ਼ਨ ਹੈਗੇ ਆ ਜੀ ਮੈਟਰੋ ਦੇ, ਤੇ ਜਿਹਨੇ ਟ੍ਰੈਫਿਕ ਨੂੰ ਭਾਈ ਸਾਂਭ ਸੰਭਾਲ ਕੀਤਾ ਹੋਇਆ। ਤੇ ਇਹਦੇ ਬਿਨਾਂ ਤਾਂ ਨਹੀਂ, ਤੁਹਾਨੂੰ ਪਤਾ ਹੀ ਆ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਟ੍ਰੈਫਿਕ ਜਿਹੜੀ ਹੋ ਜਾਂਦੀ ਹੈਗੀ। ਇੱਕ ਗੱਲ ਹੋਰ ਜੀ, ਇੱਥੇ ਤੁਹਾਨੂੰ ਹਿੰਦੀ ਬੋਲਣ ਵਾਲਾ ਨਾ ਜਿਹੜਾ ਬੰਦਾ ਉਹ ਤਾਂ ਕਦੇ ਕਦਾਈ ਮਿਲ ਹੀ ਜਾਊਗਾ, ਰਾਹ ਖੜ੍ਹੇ ਹਿੰਦੀ ਵਾਲਾ ਲਗਭਗ ਹਰੇਕ ਥਾਂ ਬੰਦਾ ਮਿਲ ਹੀ ਜਾਂਦਾ। CHENNAI ਦੇ ਵਿੱਚ ਵੀ ਬਹੁਤ ਸਾਰੇ ਬੰਦੇ ਹਿੰਦੀ ਬੋਲਦੇ ਹੀ ਆ ਲਗਭਗ। ਪਰ ਜਿਵੇਂ ਆਹ ਸਾਹਮਣੇ ਗੱਡੀ ਖੜ੍ਹੀ ਹੈਗੀ, ਇਹਦੇ ਉੱਤੇ ਤਾਮਿਲ 'ਚ ਲਿਖਿਆ ਹੋਇਆ ਨਾ, ਕੋਈ ਕੰਧ ਕੌਲਾ ਹੋ ਗਿਆ, ਇੱਧਰਲੇ ਪਾਸੇ ਝਾਤੀ ਮਾਰੋ ਮਾੜੀ, ਉਹ KFC ਹੈ, ਉਹ ਇਹਨਾਂ ਦੀ ਤਾਮਿਲ ਭਾਸ਼ਾ ਦੇ ਵਿੱਚ ਲਿਖਿਆ ਹੋਇਆ ਹੈਗਾ। ਕੋਈ ਵੀ ਦੁਕਾਨ ਆ ਗਈ ਤੁਹਾਨੂੰ ਹਿੰਦੀ ਲਿਖੀ ਕਿਸੇ ਕੰਧ ਕੌਲੇ 'ਤੇ ਬਹੁਤ ਔਖੀ ਮਿਲੂਗੀ। ਪਹਿਲਾਂ ਇਹਨਾਂ ਦੀ ਤਾਮਿਲ ਭਾਸ਼ਾ 'ਚ ਦੁਕਾਨ ਦਾ ਨਾਂ ਲਿਖਿਆ ਹੋਊ, ਭਾਈ ਇੱਥੋਂ ਆਹ ਸਮਾਨ ਮਿਲ ਜੂਗਾ, ਹੈ ਨਾ। ਅਤੇ ਫਿਰ ਜਿਹੜੀ ਦੂਜੇ ਨੰਬਰ 'ਤੇ ਆ ਜਾਂਦੀ ਹੈ ਅੰਗਰੇਜ਼ੀ। ਅਤੇ ਆਹ ਜਿਵੇਂ ਬੱਸਾਂ ਜਾਂਦੀਆਂ ਹੈ ਨਾ, ਬੱਸਾਂ 21C, 29A, ਇਹ ਇਹਨਾਂ ਦੀਆਂ ਮਸ਼ਹੂਰ ਬੱਸਾਂ। ਇੱਥੋਂ ਨੰਬਰ ਤੋਂ ਪਤਾ ਲੱਗਦਾ ਭਾਈ ਆਹ ਬੱਸ ਇੱਧਰ ਨੂੰ ਜਾਊਗੀ। ਇਹਨਾਂ ਦੇ ਨੰਬਰ ਆ ਗਏ 21C, 29A ਜਾਂ 101, ਇੱਦਾਂ ਇੱਦਾਂ ਦੇ ਨੰਬਰ ਲੱਗੇ ਹੋਏ ਆ ਬੱਸਾਂ ਦੇ ਉੱਤੇ। ਅਤੇ ਬਹੁਤ ਸਾਰੀਆਂ ਬੱਸਾਂ ਚੱਲਦੀਆਂ ਗੀਆਂ, ਵੱਡੀਆਂ AC ਵਾਲੀਆਂ ਵੀ, ਛੋਟੀਆਂ ਮਿੰਨੀ ਬੱਸਾਂ। ਅਤੇ ਇੱਕ ਜਿਹੜੇ ਇੱਥੋਂ ਦੇ ਲੋਕ ਆ ਨਾ ਜ਼ਿਆਦਾਤਰ, ਆਹ ਦੇਖੋ ਤੁਸੀਂ ਗਾਂਹ ਆਉਂਦੇ ਆ ਤੁਰੇ, ਆਹ ਪਾਉਂਦੇ ਆ ਲੂੰਗੀ, ਇੱਥੋਂ ਦੀ ਪੂਰੀ ਮਸ਼ਹੂਰ ਹੈਗੀ। ਤੁਸੀਂ ਇਹ ਲੂੰਗੀ ਡਾਂਸ ਵਾਲਾ ਉਹ ਗਾਣਾ ਵੀ ਸੁਣਿਆ ਹੋਊਗਾ, ਇਹ ਜ਼ਿਆਦਾ ਪਾ ਕੇ ਰੱਖਦੇ ਆ ਤਾਮਿਲ 'ਚ। ਇਹ ਤਾਮਿਲ 'ਚ ਕਹੀ ਜਾਂਦਾ, ਇੱਥੇ CHENNAI 'ਚ ਜ਼ਿਆਦਾ ਪਾਉਂਦੇ ਆ ਇਹ ਲੋਕ ਇੱਥੋਂ ਦੇ। ਜੇ ਆਪਾਂ ਇੱਥੋਂ ਦੇ ਤਾਪਮਾਨ ਦੀ ਗੱਲ ਕਰੀਏ ਜੀ, ਮੌਸਮ ਦੀ ਗੱਲ ਕਰੀਏ, 29 ਡਿਗਰੀ ਜਿਹੜਾ ਤਾਪਮਾਨ ਹੈਗਾ, ਗਰਮੀ ਹੈਗੀ ਹੈਗੀ ਭਾਈ, ਧੁੱਪ ਹੈ ਤੇ ਮੀਂਹ ਵੀ ਕੋਈ ਪਤਾ ਨਹੀਂ ਇੱਥੇ ਕਦੋਂ ਮੀਂਹ ਆ ਜੇ। ਅਗਲੇ 7 ਦਿਨ ਕਹਿੰਦੇ ਲਗਾਤਾਰ ਮੀਂਹ ਦੱਸਦੇ ਆ ਮੌਸਮ ਵਿਭਾਗ ਵਾਲੇ ਜਿਹੜੇ ਦੱਸੀ ਜਾਂਦੇ ਆ, ਕਹਿੰਦੇ ਭਾਈ ਇਹ ਲਗਾਤਾਰ 7 ਦਿਨ ਮੀਂਹ ਆਊਗਾ। ਆਥਣੇ ਜਿਹੇ ਵੇਲੇ ਕਦੋਂ ਵੀ ਆ ਸਕਦਾ ਗਾ।
ਤੇ ਹੁਣ ਆਪਾਂ ਜਿੱਧਰ ਨੂੰ ਜਾ ਰਹੇ ਹਾਂ, ਉਹ ਹੈਗੀ ਹੈ ਜੀ ਇੱਕ ਬੀਚ ਜਿਹਦਾ ਨਾਂ ਹੈਗਾ ਮਰੀਨਾ ਬੀਚ। ਕਾਫੀ ਮਸ਼ਹੂਰ ਹੈਗੀ ਇੱਥੋਂ ਦੀ ਬੀਚ ਉਹ, ਤੇ ਉੱਥੇ ਇੱਕ ਦੋ ਫਿਲਮਾਂ ਵੀ ਜਿਹੜੀਆਂ ਬਣੀਆਂ ਨੇ। ਇੱਥੇ CHENNAI ਦੇ ਵਿੱਚ ਵੀ ਬਹੁਤ ਸਾਰੀਆਂ ਫਿਲਮਾਂ ਬਣੀਆਂ, ਜਿਵੇਂ ਸ਼ਿਵਾਜੀ ਦਾ ਬੌਸ ਹੋ ਗਿਆ ਹਨਾ, ਤੇ ਇੱਕ ਆਪਣੀ ਹਿੰਦੀ ਫਿਲਮ ਹੋ ਗਈ CHENNAI ਐਕਸਪ੍ਰੈਸ ਸ਼ਾਹਰੁਖ ਖਾਨ ਦੀ। ਤੇ ਉਹ ਇੱਥੇ ਪੂਰੀਆਂ ਦੀਆਂ ਪੂਰੀਆਂ ਫਿਲਮਾਂ ਇੱਥੇ ਨਹੀਂ ਬਣੀਆਂ, ਮਤਲਬ ਕੁਛ ਕੁਛ ਜਿਹੜੇ ਸੀਨ ਆ, ਕੁਛ ਕੁਛ ਭਾਗ ਆ ਹਨਾ, ਇੱਥੇ ਬਣਾਏ ਗਏ ਆ। ਹੈਂ, ਉਧਰਲੇ ਪਾਸੇ ਜਾਣਾ, ਚਲੋ।
ਉਧਰਲੇ ਪਾਸੇ।
ਤੇ ਇੱਥੋਂ ਮਰੀਨਾ ਬੀਚ ਹੈਗੀ ਆ ਜਿਹੜੀ 13 ਕਿਲੋਮੀਟਰ ਹੈਗੀ, ਤੇ ਉੱਥੇ ਜਾ ਕੇ ਆਪਾਂ ਦਿਖਾਉਣੇ ਆ ਕਿਵੇਂ ਭਾਈ ਆਲਾ ਦੁਆਲਾ ਹਨਾ ਸਾਰਾ ਉੱਥੋਂ ਦਾ।
ਬਿੱਟੂ ਦਾ ਨਾਮ ਪੜ੍ਹ ਕੇ ਦੱਸ ਕੀ ਹੈ।
ਸਾਹਮਣੇ ਜਿਹੜੀ ਆ ਗਲੀ ਆ ਨਾ ਜੀ, ਇਹਦਾ ਗਲੀ ਦਾ ਨਾਂ ਬੜਾ ਕਸੂਤਾ ਗਾ। ਤਾਹਾਂ ਤਾਂ ਉੱਪਰ ਤਾਂ ਤਾਮਿਲ ਦੇ ਵਿੱਚ ਲਿਖਿਆ ਹੋਇਆ ਤੇ ਥੱਲੇ ਅੰਗਰੇਜ਼ੀ ਦੇ ਵਿੱਚ ਲਿਖਿਆ ਹੋਇਆ ਆ। ਨਿਸ਼ੂ, ਮਾੜਾ ਜਿਹਾ ਪੜ੍ਹੀਂ ਮਾੜਾ ਜਿਹਾ, ਕੀ ਨਾਂ ਗਾ ਇਹ?
ਪਹਿਲੇ ਤੂੰ ਪੜ੍ਹ।
ਇਹ ਹੈਗਾ ਗੁਰੂ ਗੱਲ ਸਵਾਰ ਕੋਇਲ ਸਟਰੀਟ, ਗੁਰੂ ਪਤਾ ਨਹੀਂ ਕੀ ਹੈ ਇਹ।
ਆਪਣਾ ਆਪਣਾ ਹਿਸਾਬ ਹੁੰਦਾ ਜੀ ਬੋਲਣ ਚਾਲਣ ਦਾ ਜੀ। ਵੈਸੇ ਲਿਖਿਆ ਹੋਇਆ ਗੁਰੁੰਗਲੀਸ਼ਵਰਰ ਕੋਇਲ ਸਟਰੀਟ, ਗੁਰੁੰਗਲੀਸ਼ਵਰਰ ਕੋਇਲ ਸਟਰੀਟ ਲਿਖਿਆ ਹੋਇਆ,
ਬੋਲੀਏ ਇੱਕ ਵਾਰੀ ਹੋਰ।
ਗੁਰੁੰਗਲੀਸ਼ਵਰਰ ਕੋਇਲ ਸਟਰੀਟ। ਇਦਾਂ ਹੀ ਜਿੱਦਾਂ ਗਲੀ ਦਾ ਨਾਮ ਹੈ ਨਾ ਬੜਾ ਵੱਡਾ, ਬਹੁਤ ਵੱਡਾ ਨਾਮ ਹੈ, ਇਦਾਂ ਹੀ ਦੁਨੀਆ ਦਾ ਸਭ ਤੋਂ ਵੱਡਾ ਇੱਕ ਪਿੰਡ ਹੈ, ਦੁਨੀਆ ਦਾ ਬਹੁਤ ਵੱਡਾ ਪਿੰਡ ਹੈ, ਮਤਲਬ ਉਹਦਾ ਨਾਮ ਬਹੁਤ ਵੱਡਾ ਹੈ, ਲਾਰਜੈਸਟ ਵਿਲੇਜ ਨੇਮ।
ਹਾਂ
ਉਹ ਨਿਊਜ਼ੀਲੈਂਡ 'ਚ ਪੈਂਦਾ। ਉਹਦਾ ਨਾਮ ਵੀ ਮੈਂ ਤੁਹਾਨੂੰ ਸੁਣਾਵਾਂ, ਉਹਨੂੰ ਕਹਿੰਦੇ ਟਾਊ ਮਾਟਾ ਵਾਕਾ ਟਾਂਗੀ ਹੰਗਾ ਕੁਆ ਆਓ ਆਓ ਓ ਟਾਮਾ ਟੀਆ ਟੂਰੀ ਪੂ ਕਾਕਾ ਪਿੱਕੀ ਮੰਗਾ ਵੈਨ ਹੁਆ ਕਿਟਨਾ ਟਾਹੂ। ਇਹ ਜਗ੍ਹਾ ਦਾ ਨਾਮ ਹੈ ਜੀ, ਸਰਚ ਕਰਕੇ ਦੇਖਿਓ ਗੂਗਲ ਤੇ।
ਠੀਕ ਹੈ ਜੀ। ਇਹ ਦਿਮਾਗ ਕਾਹਦਾ ਗਾ? ਕੰਪਿਊਟਰ ਹੀ ਆ ਭਾਈ, ਫਿੱਟ ਹੋ ਜਾਂਦਾ ਨਾਲ ਦੀ ਨਾਲ ਜਿਹੜਾ ਕੁਛ ਪੜ੍ਹਦਾ।
ਨਹੀਂ ਨਹੀਂ,
ਚਲੋ ਵਧੀਆ ਗੱਲ ਆ, ਚੰਗੀ ਗੱਲ ਆ ਹਨਾ ਜੀ, ਪੜ੍ਹਨਾ ਲਿਖਣਾ ਚੰਗੀ ਗੱਲ ਹੈ। ਇੱਥੇ ਜੇ ਬਾਈ ਆਪਾਂ 2-4 ਕਿਲੋਮੀਟਰ ਇੱਧਰ ਉੱਧਰ ਜਾਣਾਗਾ ਨਾ, ਤਾਂ ਜਿਹੜੇ ਆ ਆਟੋ ਵਾਲੇ ਆ ਹਨਾ, ਇਹ 400-500 ਤੋਂ ਘੱਟ ਥੱਲੇ ਗੱਲ ਨਹੀਂ ਕਰਦੇ, ਮਤਲਬ ਕਿ ਬਹੁਤ ਪੈਸੇ ਮੰਗਦੇ ਆ। ਤੇ ਇੱਕ ਹੋਰ ਵਧੀਆ ਚੀਜ਼ ਇਹ ਲੱਗੀ, ਜਿਹੜੇ ਇਹ ਆਟੋ ਵਾਲੇ ਆ ਨਾ ਬਾਈ, ਆਨਲਾਈਨ ਵੀ ਬੁੱਕ ਹੋ ਜਾਂਦੇ ਹੈਗੇ। ਨਿਸ਼ੂ ਇਹਨਾਂ ਨੂੰ ਆਨਲਾਈਨ ਬਾਈ ਕਿਵੇਂ ਨਾ ਕਿਵੇਂ ਕਰਕੇ ਖੱਬਾ ਸੱਜਾ ਹਨਾ ਤੇ ਬੁਲਾ ਲੈਂਦਾਗਾ। ਹੁਣ ਇਹਨੇ 200 ਰੁਪਏ 'ਚ ਗੱਲ ਹੋਈ ਆ ਆਨਲਾਈਨ, ਠੀਕ ਹੈ ਜੀ। ਤੇ ਨਹੀਂ ਇਹਨੇ ਉੱਥੇ ਜਾਣ ਦਾ ਘੱਟੋ ਘੱਟ 1000 ਰੁਪਈਆ ਮੰਗਣਾ ਸੀਗਾ 12-13 ਕਿਲੋਮੀਟਰ ਜਾਣ ਦਾ। ਤੇ ਹੁਣ ਪੁੱਛੋ ਫੇਰ ਵੀ ਇਹ ਤਾਮਿਲ ਦੇ ਵਿੱਚ ਗੱਲ ਕਰਦੇ ਆ, ਇਹਨਾਂ ਨੂੰ ਅੰਗਰੇਜ਼ੀ ਦੇ ਵਿੱਚ ਘੱਟੋ ਘੱਟ 10 ਵਾਰੀ ਐ ਚੰਗੀ ਤਰ੍ਹਾਂ ਕਹਿਣਾ ਪੈਂਦਾ ਵੀ ਬਈ ਇੰਨੇ ਹੀ ਪੈਸੇ ਲਾਉਂਗੇ ਵੀ ਗਾਂਹ ਜਾ ਕੇ ਰੌਲਾ ਨਾ ਪੈ ਜੇ। 10 ਵਾਰੀ ਵੀ 200 200 15 ਵਾਰੀ ਪੁੱਛਣਾ ਪੈਂਦਾਗਾ। ਇਹੀ ਗੱਲ ਆ ਨਾ ਹਰਪਾਲ?
ਬਿਲਕੁਲ ਆਹੀ ਗੱਲ ਹੈ, ਬਿਲਕੁਲ ਆਹੀ ਗੱਲ।
ਤੇ ਬਾਕੀ ਜੇ ਇਦਾਂ ਗਾ ਇੱਥੇ ਸਾਊਥ ਦੇ ਵਿੱਚ ਜੇ ਆਪਾਂ ਕਿਸੇ ਨਾਲ ਗਾਲੀ ਗਲੋਚ ਹੋ ਜਾਂਦੇ ਹਨਾ, ਵੈਸੇ ਤਾਂ ਕਿਸੇ ਨਾਲ ਗਾਲੀ ਗਲੋਚ ਹੋਣਾ ਨਹੀਂ ਚਾਹੀਦਾ, ਸਭ ਨੂੰ ਵਧੀਆ ਬੋਲਣਾ ਚਾਹੀਦਾ। ਕਈ ਵਾਰ ਬਾਈ ਚਾਂਸ ਉਨੀ ਇੱਕੀ ਹੋ ਜਾਂਦੀ ਆ ਤਾਂ ਇਹ ਉਹਦੀ ਇਕੱਠੇ ਹੋ ਜਾਂਦੇ ਤੇ ਕੰਨ ਨਾ ਬਾਈ ਚੱਪਲਾਂ ਨਾਲ ਪੂਰੇ ਛਾਂਗਦੇ ਆਗੇ, ਇਹ ਕਿਸੇ ਦੀ ਨਹੀਂ ਸੁਣਦੇ, ਚਾਹੇ ਗਲਤੀ ਉਹਨਾਂ ਦੀ ਹੋਵੇ, ਕੰਨ ਪੂਰੇ ਕੁੱਟਣਗੇ ਇਹ। ਤੇ ਬਚ ਬਚਾ ਕੇ ਹਨਾ, ਆਪਾਂ ਤਾਂ ਚਲੋ ਵੈਸੇ ਨਹੀਂ ਕਿਸੇ ਨਾਲ ਬੋਲਣਾ, ਕਈ ਬੋਲ ਕੇ ਲੈਣਾਗਾ, ਵਧੀਆ ਆਪਣਾ ਪਿਆਰ ਨਾਲ ਹੀ ਸਭ ਨਾਲ ਰਹਿਣਾ ਚਾਹੀਦਾਗਾ।
300 ਰੁਪਏ ਦੇ ਵਿੱਚ ਗੱਲ ਜਿਹੜੀ ਉੱਕੀ ਪੁੱਕੀ ਪੂਰੀ ਹੋ ਗਈ, ਪੱਕੀ ਹੋ ਗਈ ਭਾਈ। ਤੇ ਵੈਸੇ ਹੈ ਇਹ 300 ਰੁਪਏ ਵਾਲਾ ਵੀ ਧੱਕਾ ਹੀ ਆ, ਜਿਹੜੇ ਹਿਸਾਬ ਨਾਲ ਆਪਣੇ ਕੋਲੇ ਸਮਾਨ ਸੱਲਾਗਾ ਭਾਈ। ਇਹ ਆਹ ਦੇਖੋ ਕਿਹੜੇ ਲੋਟ ਲੱਦੇ ਬੈਠੇ ਆਂਗੇ। ਆ ਜਿਹੜਾ ਗੇਟ ਬਣਿਆ ਹੋਇਆ ਭਾਈ, ਇਹ ਥੱਲੇ ਦੀ ਹਨਾ ਰਾਹ ਜਾਂਦਾਗਾ ਤੇ ਐਂ ਲੱਗਦਾ ਵੀ ਮੈਟਰੋ ਨੂੰ ਜਾਂਦਾਗਾ। ਤੇ ਬਾਕੀ ਹਜੇ ਪਤਾ ਵੀ ਨਹੀਂ, ਥੱਲੇ ਜਾਏ ਤੋਂ ਪਤਾ ਲੱਗੂਗਾ। ਇਹ ਇੱਕ ਵਾਰੀ ਜਿਹੜਾ ਆਪਾਂ ਬੀਚ ਤੇ ਜਾਂਦੇ ਆ ਨਾ, ਮਰੀਨਾ ਬੀਚ ਤੇ ਜਾਈ ਜਾਂਦੇ ਆ, ਉਧਰ ਰਾਹ ਜਾਂਦਾਗਾ ਇਹ। ਤੇ ਨਹੀਂ ਭਾਈ, ਮੈਟਰੋ ਵਾਲਾ ਇਹ ਕੋਈ ਰਾਹ ਨਹੀਂ ਹੈਗਾ। ਜਿਹੜੇ ਹਿਸਾਬ ਨਾਲ ਬਾਜ਼ਾਰ ਲੱਗਿਆ ਪਿਆਗਾ, ਇਹ ਬੀਚ ਨੂੰ ਹੀ ਜਾਂਦਾ ਰਾਹ, ਥੱਲੇ ਦੀ ਜਾਂਦਾ, ਸੜਕ ਦੇ ਥੱਲੇ ਦੀ ਕੱਢਿਆ ਹੋਇਆ ਰਾਹ ਗਾ, ਉੱਤੋਂ ਦੀ ਸੜਕ ਜਾਂਦੀ ਹੈਗੀ। ਆ ਫੋਨਾਂ ਵਾਲੀ ਦੁਕਾਨ ਆ ਗਈ। ਆ ਟੈਟੂ ਟੈਟੂ ਬਣਾਉਂਦੇ ਆ ਇੱਥੇ। ਸਮਾਨ ਸੱਲਾ, ਐਨਕਾਂ ਹੀ ਐਨਕਾਂ। ਲਓ ਜੀ, ਰੰਗ ਬਰੰਗੇ ਐਨਕਾਂ। ਦੂਜੇ ਪਾਸੇ ਆ ਗਏ ਭਾਈ ਆਪਾਂ ਸੜਕ ਦੇ। ਖਾਣ ਪੀਣ ਵਾਲਾ ਨਾ ਇੱਥੇ ਹੋਰ ਹੀ ਹਿਸਾਬ ਕਿਤਾਬ ਹੈਗਾ। ਜਿਵੇਂ ਆਹ ਮੱਕੀ ਦੇ ਦਾਣੇ ਆ ਗਲਾਸ 'ਚ ਪਾਏ ਪਏ ਆ, ਇਹ 30 ਰੁਪਈਆਂ ਦਾ ਇੱਕ ਗਲਾਸ ਆ। ਆਹ ਗਾਹਾਂ ਮੂੰਗਫਲੀ ਆ ਗਈ। ਮੂੰਗਫਲੀ ਦਾ ਰੰਗ ਪਤਾ ਨਹੀਂ ਕਿਉਂ ਕਾਲਾ ਜਿਹਾ ਗਾ, ਕਾਲਾ ਜਿਹਾ ਰੰਗ ਹੈਗਾ। ਇਹ ਵੀ 30 ਰੁਪਈਆਂ ਦਾ ਗਲਾਸ ਆ। ਆਹ ਅੰਬ ਆ ਗਏ ਚੀਰੇ ਹੋਏ, ਇਹ 20 ਰੁਪਈਆਂ ਦੇ ਭਾਈ, 4 ਪੀਸ ਇੱਕ ਗਲਾਸ ਦੇ ਵਿੱਚ ਪਾਏ ਹੋਏ ਹੈਗੇ। ਬਾਕੀ ਆਹ ਜਿਹੜੇ ਨਿੱਕੇ ਨਿੱਕੇ ਪਏ ਆ ਸਮੋਸੇ, ਇਹ 30 ਰੁਪਈਆਂ ਦੇ ਤਿੰਨ ਦੇ ਦਿੰਦੇ ਆ, ਜਾਂ ਉਹ ਪੈਕਟ ਜਿਹਾ ਬੰਨਿਆ ਪਿਆ ਹੈਗਾ, ਲਿਫਾਫਾ ਜਿਹਾ ਭਰਿਆ। ਆ ਨਿਸ਼ੂ ਪਤਾ ਨਹੀਂ ਬਾਈ ਕੀ ਖਰੀਦ ਕੇ ਲਿਆਇਆ। ਨਿਸ਼ੂ, ਕੀ ਆ ਇਹ ਪੱਤੇ 'ਚ?
ਇਹ ਕਹਿੰਦੇ ਨੇ ਕਿ ਲੈਮਨ ਰਾਈਸ ਨੇ, ਨਿੰਬੂ ਵਾਲੇ ਚਾਵਲ ਜੀ।
ਨਿੰਬੂ ਵਾਲੇ ਚੌਲ।
ਹਾਂ,
ਤੇ ਐਂ ਕਿਵੇਂ ਰੱਸੀਆਂ ਨਾਲ ਵਲੇਟੇ ਪਏ ਹੈਗੇ?
ਮਤਲਬ ਥੋੜਾ ਜਿਹਾ ਗੱਲਬਾਤ ਕਰੀਏ, ਰਿਸਾਈਕਲ ਚੀਜ਼ਾਂ ਯੂਜ਼ ਕਰ ਰਹੇ ਨੇ ਜਿਹੜੀਆਂ ਖਰਾਬ ਨਾ ਕਰਦੀਆਂ ਹੋਣ।
ਅੱਛਾ ਅੱਛਾ, ਹਾਂ ਵਧੀਆ ਗੱਲ ਆ ਫਿਰ ਭਾਈ, ਇਹ ਤਾਂ ਵਧੀਆ ਗੱਲ ਆ ਹਨਾ।
ਆ ਫੜ ਰੱਸੀ।
ਇਹਦੇ ਨਾਲ ਕਿਵੇਂ ਕੱਟਾ ਬੰਨਣਾ ਗਾ?
ਨਹੀਂ, ਜੋੜ ਕੇ ਜਨੇਊ ਧਾਰ ਲਾ।
ਓ
ਓਏ, ਪੁੱਠਾ ਸਿੱਧਾ ਕੰਮ ਹੋ ਗਿਆ। ਆ ਫੜੀ, ਆ ਲੋ, ਐ ਖੁੱਲਣਗੇ। ਓਹ ਵਾਹ ਜੀ, ਵੈਰੀ ਨਾਈਸ ਖੁਸ਼ਬੂ।
ਦਿਖਾਇਓ ਜੀ ਇੱਧਰ ਮਾੜੇ ਜਿਹੇ। ਮੈਂ ਭਾਈ ਇਹ ਹੈਗੇ ਹੈਗੇ ਨਿੰਬੂ ਵਾਲੇ ਚੌਲ, ਧਨੀਆ ਵੀ ਪਾਇਆ ਹੋਇਆ ਤੇ ਮਿਰਚਾਂ ਵੀ ਆ ਵਿੱਚ, ਚਟਨੀ ਚੁਟਨੀ ਪਾ ਕੇ ਬਣਾਏ ਹੋਏ ਆ। ਕਿੰਨੇ? 20 ਰੁਪਈਆਂ ਦੇ?
20 ਰੁਪਏ ਦੇ, ਸਹੀ ਹੈ।
20 ਰੁਪਈਆਂ ਦੇ ਆ ਜੀ।
ਹਾਂਜੀ ਹਾਂਜੀ ਮੈਮ, ਕਰ
ਠੀਕ ਹੈ ਜੀ, ਠੀਕ ਆ। ਪੱਤਿਆਂ ਦੇ ਵਿੱਚ ਵਲੇਟੇ ਹੋਏ ਆ ਭਾਈ। ਤੇ ਜਿਹੜਾ ਕਹਿੰਦੇ ਉਹ ਆਪਣੀਆਂ ਕੌਲੀਆਂ ਹੁੰਦੀਆਂ ਨਾ ਪਲਾਸਟਿਕ ਪਲੂਸਟਿਕ ਦੀਆਂ ਨਾ, ਤੇ ਵੀ ਉਹ ਗੰਦੀਆਂ ਮੰਦੀਆਂ ਹੁੰਦੀਆਂ, ਇਸ ਕਰਕੇ ਤੇ ਇਹ ਪੱਤਿਆਂ ਦੇ ਵਿੱਚ ਖਾਣਾ ਦਾਣਾ ਜ਼ਿਆਦਾ ਖਾਂਦੇ ਹੈਗੇ।
ਆਓ ਖਾ ਕੇ ਦੱਸੀਏ ਕਿਦਾਂ ਦੇ।
ਵਧੀਆ ਨੇ ਨਾ ਬਿੱਟੂ ਬਾਈ?
ਦੱਸਦੇ ਆ ਬਾਈ ਵਧੀਆ ਕਿ ਕਿਵੇਂ ਆ। ਨਿੰਬੂ ਵਾਲੇ ਚੌਲ ਭਾਈ ਵਧੀਆ ਗੇ, ਸਵਾਦ ਆ ਗਏ ਵਧੀਆ। ਆ ਪੱਤਾ ਪਤਾ ਨਹੀਂ ਕਾਹਦਾ ਪਾਇਆ ਹੁੰਦਾ ਵਿੱਚ ਇਹਨਾਂ ਨੇ। ਹੈਂ, ਕੜੀ ਪੱਤਾ, ਕੜੀ ਪੱਤਾ ਵੀ ਆ ਵਿੱਚ। ਜਿਹੜੇ ਮਰੀਨਾ ਬੀਚ ਵੱਲ ਆਪਾਂ ਜਾਈ ਜਾਂਦੇ ਆ ਜੀ, ਇਹ CHENNAI ਦਾ ਬਹੁਤ ਮਸ਼ਹੂਰ ਬੀਚ ਹੈਗਾ। 13 ਕਿਲੋਮੀਟਰ ਦਾ ਜਿਹੜਾ ਇਹ ਲੰਬਾ ਬੀਚ ਆ ਭਾਈ, ਤੇ ਬੇ ਆਫ ਬੰਗਾਲ, ਜਿਹਨੂੰ ਬੰਗਾਲ ਦੀ ਖਾੜੀ ਕਹਿੰਦੇ ਹੈਗੇ, ਉਹਦੇ ਕਿਨਾਰੇ ਤੇ ਹੈਗਾ ਇਹ। ਤੇ ਇਹ ਭਾਰਤ ਦਾ ਸਭ ਤੋਂ ਲੰਬਾ ਬੀਚ ਆ ਤੇ ਦੁਨੀਆ ਦਾ ਦੂਜੇ ਨੰਬਰ ਦਾ ਲੰਬਾ ਬੀਚ ਇਹ ਹੈਗਾ ਗਾ ਮਰੀਨਾ ਬੀਚ। ਉੱਥੇ ਆਪਾਂ ਜਾਈ ਜਾਂਦੇ ਹਾਂ, ਬਸ ਸਾਹਮਣੇ ਆ ਜੀ, 2-4 ਮਿੰਟਾਂ ਦੇ ਵਿੱਚ ਹੋਰ ਪਹੁੰਚ ਜਾਵਾਂਗੇ। ਇਧਰਲੇ ਪਾਸੇ ਪੁਲਿਸ ਅਧਿਕਾਰੀ ਬੈਠੇ ਆ ਜੀ, ਤੇ ਰੇਤੇ ਤੇ ਚੱਲਣ ਵਾਲੀ ਗੱਡੀ ਦੇਖੋ ਪੁਲਿਸ ਵਾਲਿਆਂ ਦੀ ਕਿਹੜੇ ਲੋਟ ਦੀ ਹੈਗੀ ਆ। ਇੱਥੇ ਰੇਤਾ ਨਾ, ਸਮੁੰਦਰ ਦੇ ਕਿਨਾਰੇ ਤਾਂ ਰੇਤ ਹੀ ਹੁੰਦੀ ਹੈ ਜੀ, ਉਹਦੇ ਤੇ ਚੱਲਣ ਵਾਲੀ ਆ ਉਹ ਗੱਡੀ। ਮਰੀਨਾ ਬੀਚ ਜੀ ਸਾਹਮਣੇ ਜਿਹੜਾ ਤੁਸੀਂ ਦੇਖੀ ਜਾਂਦੇ ਹੋ ਭਾਈ, ਤੇ ਘੁੰਮਣ ਘਮਾਉਣ ਵਾਲੇ ਲੋਕ ਇੱਥੇ ਜ਼ਿਆਦਾ ਆਏ ਹੋਏ ਆ। ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਗਾ, ਇਹ ਭਾਰਤ ਦਾ ਸਾਰਿਆਂ ਨਾਲੋਂ ਲੰਬਾ ਬੀਚ ਆ 13 ਕਿਲੋਮੀਟਰ ਦਾ, ਤੇ ਦੁਨੀਆ ਦਾ ਦੂਜੇ ਨੰਬਰ ਤੇ ਆ ਜਾਂਦਾ ਗਾ। ਪਾਣੀ ਜੇ ਆਪਾਂ ਕਹੀਏ, ਜਿਵੇਂ ਅੰਡਮਾਨ ਨਿਕੋਬਾਰ ਦੇ ਵਿੱਚ ਆਪਾਂ ਬੀਚ ਦੇਖੇ ਸੀ ਨਾ, ਉੱਥੇ ਪਾਣੀ ਭਾਈ ਜ਼ਿਆਦਾ ਸਾਫ਼ ਸੀਗਾ, ਬਹੁਤ ਹੀ ਜ਼ਿਆਦਾ ਨੀਲਾ ਪਾਣੀ ਸੀਗਾ, ਉਹ ਤਾਂ ਨੀਲਾ ਨੀਲਾ ਪਾਣੀ ਸੀ, ਐ ਸੀਸੇ ਵਾਂਗੂ ਸਾਰਾ ਕੁਝ ਦਿਖਦਾ ਸੀਗਾ। ਇਹ ਥੋੜਾ ਜਿਹਾ ਕਾਲੇ ਜਿਹੇ ਰੰਗ ਦਾ ਪਾਣੀ ਹੈ ਜਿਹੜਾ ਤੁਸੀਂ ਦੇਖੀ ਜਾਂਦੇ ਹੋ। ਤੇ ਲੋਕ ਭਾਈ ਮਸਤੀ ਮਾਰੀ ਜਾਂਦੇ ਆ ਹਨਾ, ਨਹਾਈ ਨੂਈ ਜਾਂਦੇ ਹੈਗੇ, ਬੁੱਲਾ ਲਈ ਜਾਂਦੇ ਆ ਸਾਰੇ। ਛੱਲਾਂ ਦੇਖੋ ਤੁਸੀਂ ਕਿਹੜੇ ਲੋਟ ਆਉਂਦੀਆਂ। ਜੇ ਤੜਕੇ ਆਥਣੇ ਆਪਾਂ ਇੱਥੇ ਆਵਾਂਗੇ ਤਾਂ ਇਕੱਠ ਆ ਜਿਹੜਾ ਜ਼ਿਆਦਾ ਮਿਲੂਗਾ। ਤੜਕੇ ਲੋਕ ਸੈਰ ਸਪਾਟੇ ਵਾਲੇ, ਘੁੰਮਣ ਘਮਾਉਣ ਵਾਲੇ ਜ਼ਿਆਦਾ ਆਉਂਦੇ ਹੈਗੇ, ਤੇ ਆਥਣੇ ਵੀ ਸੈਰ ਸਪਾਟੇ ਵਾਲੇ ਹੋ ਗਏ ਹਨਾ, ਤੇ ਉਹ ਵੀ ਘੁੰਮਣ ਘਮਾਉਣ ਵਾਲੇ ਜ਼ਿਆਦਾ ਆਉਂਦੇ ਆ। ਮੌਸਮ ਹੋਰ ਠੰਡਾ ਹੋ ਜਾਂਦਾ। ਇਸ ਟਾਈਮ ਥੋੜੀ ਗਰਮੀ ਹੁੰਦੀ ਆ ਦੁਪਹਿਰੇ, ਅਗਲਾ ਘਰੋਂ ਘਰੋਂ ਨਿਕਲਣ ਤੋਂ ਥੋੜਾ ਜਿਹਾ ਉਹ ਕਰਦਾ, ਤੇ ਕੰਮ ਧੰਦੇ ਵੀ ਬੰਦਾ ਗਿਆ ਹੁੰਦਾ, ਆਥਣੇ ਥੋੜਾ ਜਿਹਾ ਵਿਹਲਾ ਹੋ ਜਾਂਦਾ, ਆਥਣੇ ਜ਼ਿਆਦਾ ਇਕੱਠ ਹੁੰਦਾ ਗਾ। ਤੇ ਜਿੱਥੇ ਫਿਰ ਜ਼ਿਆਦਾ ਇਕੱਠ ਹੁੰਦਾ ਗਾ, ਘੁੰਮਣ ਘਮਾਉਣ ਵਾਲੇ ਜ਼ਿਆਦਾ ਆਉਂਦੇ ਹੈਗੇ, ਤੇ ਉੱਥੇ ਫਿਰ ਆਹ ਚੀਜ਼ਾਂ ਹੋਣਗੀਆਂ ਤਾਂ ਫਿਰ ਹੁੰਦੀਆਂ ਹੀ ਆ ਨਾ ਜੀ, ਮਾੜੀ ਮੋਟੀ ਗੰਦਗੀ ਹੁੰਦੀ ਹੈਗੀ। ਬਾਕੀ ਜੀ ਇਸ ਬੀਚ ਦੇ ਉੱਤੇ ਤਾਮਿਲ ਦੇ ਵਿੱਚ ਬਹੁਤ ਸਾਰੀਆਂ ਫਿਲਮਾਂ ਬਣੀਆਂ ਹੋਈਆਂ, ਤੇ ਹਿੰਦੀ ਦੇ ਵਿੱਚ ਜਿਹੜੀ ਬਣੀ ਹੋਈ ਹੈਗੀ CHENNAI express, ਤੇ ਕੁਛ ਜਿਹੜੇ ਸੀਨ ਹੁੰਦੇ ਹਨ ਇਸ ਬੀਚ ਦੇ ਉੱਤੇ ਲਏ ਗਏ ਸੀਗੇ। 2013 ਦੇ ਵਿੱਚ ਬਣੀ ਸੀ ਜਿਹੜੀ CHENNAI express film ਬਣੀ ਸੀਗੀ, ਉਹ ਇੱਥੋਂ ਦੇ ਵੀ ਜਿਹੜੇ ਕੁਛ ਸੀਨ ਆਗੇ ਤੁਹਾਨੂੰ ਦੇਖਣ ਨੂੰ ਮਿਲਣਗੇ ਉਸ ਫਿਲਮ ਦੇ ਵਿੱਚ ਭਾਈ। ਤੇ ਆ ਬਾਈ ਲੱਗਦਾ ਲੱਛੇ ਵੇਚਦਾ ਫਿਰਦਾ ਗਾ।
ਇੱਕ ਪਾਸੇ ਆਹ ਭੁੱਜੀ ਹੋਈ ਮੂੰਗਫਲੀ, ਇੱਕ ਪਾਸੇ ਕੱਚੀ ਹੈਗੀ। ਇੱਥੇ ਬਹੁਤ ਕੁਛ ਖਾਣ ਪੀਣ ਵਾਸਤੇ ਭਾਈ ਮਿਲ ਜਾਂਦਾ ਗਾ ਹਨਾ। ਤੇ ਇਧਰਲੇ ਪਾਸੇ ਆਹ ਦੇਖੋ ਤੁਸੀਂ ਮੱਛੀਆਂ ਉੱਤੇ ਮਸਾਲਾ ਲਾ ਕੇ ਕਿਹੜੇ ਰੋਟ ਰੱਖੀਆਂ ਪਈਆਂ ਨੇ। ਅਲੱਗ-ਅਲੱਗ ਰੇਟ ਆ ਭਾਈ ਇਹਨਾਂ ਦਾ, ਕੋਈ 50 ਰੁਪਏ ਦੀ ਇੱਕ ਮੱਛੀ ਆ, ਕੋਈ 100 ਰੁਪਏ ਦੀ, ਉਸ ਲੋਟ ਆ, ਕਿਹੜੇ ਲੋਟ ਰੱਖੀਆਂ ਪਈਆਂ ਇਹਨਾਂ ਨੇ। ਤੇ ਬਾਕੀ ਹੋਰ ਵੀ ਬੜਾ ਸਮਾਨ ਸਲਾ, ਠੰਡੇ ਮਠੱਲਿਆਂ ਦੀ ਦੁਕਾਨ ਆ ਗਈ। ਤੇ ਇੱਧਰ ਹਰੀਆਂ ਸਬਜ਼ੀਆਂ ਵੀ ਬੀਚ ਤੇ ਭਾਈ ਮਿਲ ਜਾਂਦੀਆਂ ਨੇ, ਹਰੀਆਂ ਸਬਜ਼ੀਆਂ ਵੀ ਹੈ। ਆਨਾ ਕੈਸੇ ਹੋ? ਕੱਪੜੇ ਵੀ ਮਿਲ ਜਾਂਦੇ ਆ ਭਾਈ ਬੀਚ ਤੇ। ਜਿਹੜੇ ਟਾਈਮ ਤੇ ਭਾਈ ਇਹਨਾਂ ਨੇ ਕਿਹਾ ਸੀ ਦੁਕਾਨ ਵਾਲਿਆਂ ਨੇ ਹਨਾ, ਸਾਈਕਲ ਵਾਲਿਆਂ ਨੇ ਵੀ ਆ ਜਾਓ ਸਾਡੇ ਕੋਲੇ, ਤੇ ਆਪਾਂ ਭਾਈ ਪਹੁੰਚ ਗਏ ਆ ਉਹੀ ਟਾਈਮ ਤੇ। ਤੇ ਇਧਰਲੇ ਪਾਸੇ ਆਪਣੇ ਸਾਈਕਲ ਖੜੇ ਹੈਗੇ। ਨਿਸ਼ੂ ਬਾਈ ਚੈੱਕ ਕਰਨ ਜਾਂਦਾ ਨਾ, ਗੇੜਾ ਗੂੜਾ ਦੇ ਕੇ ਆਉਂਦਾ ਭਾਈ, ਕਹਿੰਦੇ ਚੈੱਕ ਚੁੱਕ ਕਰ ਲਿਓ। ਪੂਰੇ ਐਨ ਤਿਆਰ ਬਰ ਤਿਆਰ ਕਰਕੇ ਖੜਾਏ ਆ ਬਾਈ। ਇੱਕ ਗੱਲ ਹੋਰ ਬੜੀ ਵਧੀਆ ਲੱਗੀ, ਇਹਨਾਂ ਨੇ ਨਾ ਸਾਈਕਲ ਧੋ ਵੀ ਦਿੱਤੇ, ਚਾਰੇ ਸਾਈਕਲ ਧੋ ਕੇ ਤੇ ਪੂਰੇ ਵਧੀਆ ਐ ਆਹ ਨਾ ਗਰੀਸ ਗਰੂਸ ਲਾਤਾ ਚੈਨਾ ਚੂਣਾ ਤੇ, ਸਾਰਾ ਕੁਝ ਗੇਅਰ ਗੂਰ ਚੈੱਕ ਕਰਕੇ ਬਿਲਕੁਲ ਲੋਟ ਕਰਤੇ ਆਪਣੇ ਸਾਈਕਲ। ਤੇ ਬਹੁਤ ਧੰਨਵਾਦ ਜੀ ਇਹਨਾਂ ਦਾ, ਜਿਹੜੇ ਇਹ ਜ਼ਰੂਰੀ ਸੀਗਾ ਜੀ ਕੰਮ, ਇਹਨਾਂ ਬਿਨਾਂ ਆਪਾਂ ਅੱਗੇ ਨਹੀਂ ਤੁਰ ਸਕਦੇ, ਕਿਉਂਕਿ ਆਪਣੇ ਤੋਂ ਜੇ ਕੋਈ ਮਾੜਾ ਮੋਟਾ ਨਾੜਾ ਪੁੱਠਾ ਸਿੱਧਾ ਕੱਸਿਆ ਗਿਆ ਹੁੰਦਾ ਤੇ ਫਿਰ ਉਹੀ ਗੱਲ ਆਪਾਂ ਰਾਹ 'ਚ ਖੜੀ ਜਾਂਦੇ ਜੀ, ਫੇਰ ਨਹੀਂ ਗੱਲ ਬਣਨੀ ਸੀ ਹਨਾ। ਸਾਈਕਲਾਂ 'ਚ ਜੇ ਦਿੱਕਤ ਆਈ ਜਾਵੇ ਤਾਂ ਉਹ ਗੱਲ ਨਹੀਂ ਬਣਨੀ ਸੀ। ਤੇ ਹੁਣ ਇਹਨਾਂ ਨੇ ਸਾਰੀ ਜਿਹੜੀ ਹੱਥ ਫੇਰੀ ਇੱਕ ਵਾਰੀ ਕਰਤੀ, ਹੈਂਡਲ ਹੁੰਡਲ ਮਾੜਾ ਮੋਟਾ ਢਿੱਲਾ ਸੀ ਉਹ ਵੀ ਲੋਟ ਕਰਤਾ, ਬਾਕੀ ਗੇਅਰਾਂ ਗੂਰਾਂ ਤੇ ਹੱਥ ਮਾਰਤਾ। ਇੱਕ ਇਹਨਾਂ 'ਚ ਆਹ ਬ੍ਰੇਕਾਂ ਜਿਹੜੀਆਂ ਹਾਈਡ੍ਰੋਲਿਕ ਬ੍ਰੇਕਾਂ ਹੁੰਦੀਆਂ, ਹਾਈਡ੍ਰੋਲਿਕ ਐਦਾਂ ਦੇ ਕੁਛ ਕਹਿੰਦੇ ਆ ਅੰਗਰੇਜ਼ੀ 'ਚ, ਤੇ ਉਹਨਾਂ 'ਚ ਵੀ ਮਾੜਾ ਮੋਟਾ ਤੇਲ ਤੂਲ ਘੱਟ ਸੀ, ਉਹ ਵੀ ਚੈੱਕ ਕਰ ਲਿਆ ਤੇ ਸਾਰਾ ਕੁਛ ਵਧੀਆ ਕਰਤਾ। ਤੇ ਹੁਣ ਆਪਣਾ ਇਹ ਚੱਲੂਗਾ 9 2 11, ਵਧੀਆ ਭੱਜੂਗਾ ਸਾਈਕਲ ਹੁਣ ਆਪਣਾ ਇਹ।
नहीं, पानी में डूबा है ना, उससे हवा में आएगा। थोड़ा देर चलाने के बाद वो हवा चले जाएगा।
हाँ जी, आप बोलिए जी।
मतलब इसी में ऑयल नहीं डालना, ये डिस्क ब्रेक है।
ऑयल नहीं डालना, ऑयल डालने से ब्रेक नहीं लगेगा।
हाँ समझ, ਓਕੇ ਓਕੇ, ਸਮਝ ਗਿਆ।
अच्छा।
इसलिए पहले हम पर ऑयल था, इसलिए पूछना पड़ा सब।
ਓਕੇ, ਇਹ ਕਹਿੰਦੇ ਆ ਕਿ ਇਹ ਗੱਲ ਕਹੀ ਜਾਂਦੇ ਵੀ ਡਿਸਕ ਬ੍ਰੇਕਾਂ ਓਕੇ ਹੈ, ਲੈ ਕੀ ਕਹਿੰਦੇ ਨੇ ਇਸ ਤੋਂ, ਕਿਆ ਬੋਲਦੇ ਨੇ, ਹਾਈਡ੍ਰੋਲਿਕ।
ਹਾਈਡ੍ਰੋਲਿਕ।
ਇਹ ਡਿਸਕ ਬ੍ਰੇਕਾਂ ਹਾਈਡ੍ਰੋਲਿਕ ਹੈ, ਇਹਨੂੰ ਕਹਿੰਦੇ ਵੀ ਆਇਲ ਵਗੈਰਾ ਨਹੀਂ ਲਾਉਣਾਗਾ ਡਿਸਕ ਬ੍ਰੇਕ ਨੂੰ।
ਅੱਛਾ,
ਡਿਸਕ ਬ੍ਰੇਕ ਨੂੰ ਆਇਲ ਲਾ ਦੋਗੇ ਤਾਂ ਇਹ ਕੰਮ ਕਰਨੀਆਂ ਛੱਡ ਜਾਣੀ ਆ, ਬ੍ਰੇਕਾਂ ਨਹੀਂ ਲੱਗਦੀਆਂ।
ਠੀਕ ਆ, ਠੀਕ,
ਹਾਂ, ਐਸੇ ਕਰਕੇ ਸਮਝਾਈ ਜਾਂਦੇ ਵੀ ਬ੍ਰੇਕਾਂ, ਡਿਸਕ ਬ੍ਰੇਕਾਂ ਕਿਤੇ ਵੀ ਗਰੀਸ ਵਗੈਰਾ, ਆਇਲ ਵਗੈਰਾ ਕੁਛ ਨਹੀਂ ਲਾਉਣਾਗਾ। ਤੇ ਪਾਣੀ ਪੈ ਗਿਆ ਜਾਂ ਮਿੱਟੀ ਪੈ ਗਈ, ਕੱਪੜੇ ਨਾਲ ਪੂੰਝ ਦੋ, ਆਪੇ ਹੀ ਇਹ ਉਹ ਇੱਥੋਂ।
ਆਪ ਹੀ ਠੀਕ ਹੋ ਜਾਊਗਾ।
ਹਾਂ, ਮਾੜਾ ਮੋਟਾ ਜੇ ਪਾਣੀ ਪੈ ਗਿਆ, ਆਵਾਜ਼ ਵੀ ਆਉਂਦੀ ਹੈ, 5-10 ਮਿੰਟਾਂ ਬਾਅਦ, ਘੰਟੇ ਬਾਅਦ ਸੁੱਕ ਕੇ ਆਪੇ ਸਹੀ ਹੋ ਜਾਊਗਾ।
ਠੀਕ ਹੈ ਜੀ, ਠੀਕ। ਬੜੇ ਦਿਨਾਂ ਬਾਅਦ ਭਾਈ ਸਾਇਕਲ ਜਿਹੜਾ ਆਪਾਂ ਚਲਾ ਰਹੇ ਆਂਗੇ CHENNAI ਦੇ ਵਿੱਚ ਆ ਕੇ, ਤੇ ਕੱਲ ਆਪਣੇ ਤੋਂ ਜੜੇ ਨਹੀਂ ਗਏ ਸੀ, ਪਰ ਬਾਈ ਆਹ ਦੁਕਾਨ ਵਾਲਿਆਂ ਨੇ ਨਾ ਨਜ਼ਾਰਾ ਲਿਆਤਾ। ਮੈਂ ਕਿਹਾ ਐ ਕੱਲਾ ਕੱਲਾ ਨਟ ਬੋਲਟ ਜਮਾ ਇਹਦਾ ਚੈੱਕ ਕਰਤਾ, ਜਮਾ ਐ ਨਜ਼ਾਰਾ ਲਿਆਂਦਾ ਪੂਰਾ। ਗੇਅਰ ਗੂਰ ਐ ਪੂਰੇ ਵਧੀਆ ਪੈਂਦੇ ਆ, ਗਰੀਸ ਗਰੂਸ ਕਰਤਾ ਸਾਰਾ ਕੁਛ, ਬ੍ਰੇਕਾਂ ਵੀ ਪੂਰੀਆਂ ਵਧੀਆ ਲੱਗਦੀਆਂ ਨੇ। ਠੀਕ ਆ ਜੀ। ਤੇ ਚਲੋ ਜੀ, ਆਪਾਂ ਸਾਇਕਲ ਇਹ ਕਸਣ ਚ ਫੇਲ ਹੋ ਗਏ। ਫੇਲ ਵੀ ਬੰਦਾ ਫੇਰ ਹੀ ਹੁੰਦਾ ਜੇ ਕੋਈ ਕੋਸ਼ਿਸ਼ ਕਰਦਾ ਹਨਾ, ਤੇ ਨਹੀਂ ਤਾਂ ਜੇ ਐਂ ਜੜੇ ਪਏ ਰਹਿੰਦੇ ਤਾਂ ਉਹਨੇ ਫੇਲ ਵੀ ਕੀ ਹੋਣਾ ਸੀ, ਸਿੱਧਾ ਹੀ ਚੱਕ ਕੇ ਦੁਕਾਨ ਤੇ ਲੈ ਜਾਈਦੇ ਹੁੰਦੇ ਹੈਗੇ। ਆਪਾਂ ਹੱਥ ਪੱਲਾ ਮਾਰਿਆ, ਅੱਧ ਪਚੱਧੇ 'ਚ ਜੜ ਲਏ ਸੀ। ਚੱਲ ਗਾਂਹ ਨੂੰ ਪਤਾ ਲੱਗ ਗਿਆ ਭਾਈ ਵੀ ਇੰਨੇ ਕੁ ਐਂ ਜੜੇ ਜਾਂਦੇ ਆ ਤੇ ਇੰਨਾ ਕੁ ਆਹ ਕੁ ਸਮਾਨ ਇਹਦਾ ਖੋਲ੍ਹਣਾ ਹੁੰਦਾਗਾ, ਵੀ ਸਾਰਾ ਨਹੀਂ ਖੋਲ੍ਹਣਾ ਹੁੰਦਾ। ਵੈਸੇ ਆਪਾਂ ਨਹੀਂ ਖੋਲ੍ਹੇ ਸੀ ਇਹ ਜਾਂ ਇੰਨੇ ਜ਼ਿਆਦਾ, ਇਹ ਆਪਣੇ ਜਿਨ੍ਹਾਂ ਨੇ ਪੈਕ ਕਰੇ ਸੀ ਨਾ ਉਹਨਾਂ ਨੇ ਜ਼ਿਆਦਾ ਖੋਲ੍ਹਤੇ ਸੀ ਗੇਅਰ ਗੂਰ, ਨਹੀਂ ਤਾਂ ਇਕੱਲਾ ਹੈਂਡਲ ਹੁੰਡਲ ਮਾੜਾ ਮੋਟਾ ਹੀ ਖੁੱਲ੍ਹਦਾ ਹੁੰਦਾ ਇਹ। ਗਾਂਹ ਨੂੰ ਪਤਾ ਲੱਗ ਗਿਆ। ਚੱਲਦੇ ਆ ਜੀ ਹੁਣ, ਪਰ ਐ ਨਹੀਂ ਪਤਾ ਭਾਈ ਕਿੱਥੇ ਜਾਵਾਂਗੇ, ਬੈਗ ਬੂਗ ਲੱਦੇ ਹੋਏ ਆਗੇ, ਇਹ ਨਹੀਂ ਪਤਾ ਕਿੱਧਰ ਨੂੰ ਜਾਵਾਂਗੇ। 8-10 ਕਿਲੋਮੀਟਰ ਸਾਇਕਲ ਅੱਜ ਚਲਾ ਕੇ ਅੱਜ ਮਾੜਾ ਜਿਹਾ ਲੱਗਿਆ ਕੋਈ ਵੀ ਸ਼ਹਿਰ 'ਚ ਆਪਾਂ ਘੁੰਮੀ ਜਾਂਦੇ ਹਾਂ, ਗੇੜਾ ਦੇਈ ਜਾਂਦੇ ਹਾਂ ਭਾਈ, ਨਹੀਂ ਤਾਂ ਊਂ ਹੀ ਲੰਘ ਜਾਂਦੇ ਸੀ ਕਦੇ ਆਪਾਂ ਆਟੋ ਵਾਲੇ ਨਾਲ ਚੜ੍ਹ ਕੇ ਤੇ ਕਦੇ ਰੇਲ ਗੱਡੀ ਤੇ, ਉਹ ਨਜ਼ਾਰਾ ਜਿਹਾ ਨਹੀਂ ਆਉਂਦਾ ਗਾ। ਤੇ ਸਾਹਮਣੇ ਹੈਗਾ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਨਾਨਕ ਸਤਸੰਗ ਸਭਾ, ਇਹ ਆਪਣਾ ਟੀ ਨਗਰ ਦੇ ਵਿੱਚ ਪੈ ਜਾਂਦਾ ਜੀ ਗੁਰਦੁਆਰਾ ਸਾਹਿਬ। ਚੱਲਦੇ ਹਾਂ ਜੀ ਅੱਜ ਆਪਾਂ ਇੱਧਰ। ਵਾਹਿਗੁਰੂ ਜੀ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਹਾਲ। ਇੱਧਰ ਕਰ ਦਈਏ ਜੀ ਸਾਇਕਲ ਖੜੇ। ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵਧਦੀ ਹੈ ਭਾਈ, ਤੇ ਆਪਾਂ ਹੈਗੇ ਆਂਗੇ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਹਰਪਾਲ ਜੀ,
ਇਹ ਬਾਬਾ ਜੀ ਨੇ ਦਿੱਤੇ ਤੇ।
ਇਹ ਬਾਬਾ ਜੀ ਨੇ ਦਿੱਤੇ ਆ ਜੀ।
ਅੱਛਾ।
ਕਹਿੰਦੇ ਸਾਰੇ ਭਰਾ ਰਲ ਕੇ ਵੰਡ ਕੇ ਖਾ ਲਿਓ।
ਠੀਕ ਹੈ ਜੀ, ਬਹੁਤ ਧੰਨਵਾਦ ਬਾਬਾ ਜੀ ਦਾ। ਗੁਰਦੁਆਰਾ ਸਾਹਿਬ 'ਚ ਹੀ ਹੈ ਜੀ ਜਿਹੜਾ ਆਹ ਲੰਗਰ ਪ੍ਰਸ਼ਾਦਾ ਸਭ ਕੁਝ ਮਿਲ ਜਾਂਦਾ, ਤੇ ਇੱਥੇ ਹੀ ਆਪਾਂ ਲੰਗਰ ਪਾਣੀ ਵੀ ਛਕਿਆ ਹੈਗਾ ਭਾਈ। ਤੇ ਇੱਕ ਆਹ ਸਮਾਪਤੀ ਕਰਨ ਤੋਂ ਪਹਿਲਾਂ ਜੀ ਬੱਚੇ ਦਾ ਜਨਮ ਦਿਨ ਹੈਗਾ, ਜਿਹਦਾ ਨਾਂ ਹੈਗਾ ਸਰਗਮ ਧਾਲੀਵਾਲ। ਬੜਾ ਹੀ ਪਿਆਰਾ ਬੱਚਾ ਹੈਗਾ। ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਜੀ ਬੱਚੇ ਨੂੰ ਤੇ ਬੱਚੇ ਦੇ ਸਾਰੇ ਪਰਿਵਾਰ ਨੂੰ ਲੱਖ ਲੱਖ ਵਧਾਈਆਂ ਭਾਈ ਜਨਮ ਦਿਨ ਦੀਆਂ। ਤੇ ਮਿਲਦੇ ਹਾਂ ਜੀ ਫਿਰ ਕੱਲ੍ਹ ਨੂੰ ਇੱਕ ਨਵੇਂ ਸਫ਼ਰ ਦੇ ਨਾਲ, ਸਾਇਕਲ ਦੇ ਸਫ਼ਰ ਦੇ ਨਾਲ। ਬੜੀ ਖੁਸ਼ੀ ਆ ਭਾਈ, ਆਪਣੇ ਸਾਇਕਲ ਜਿਹੜੇ ਪੂਰੇ ਠੀਕ ਹੋ ਕੇ ਆ ਗਏ, ਐਨ ਟਨ ਟਨਾ ਟਨ ਪੂਰੇ ਜਿਹੜੇ ਐ ਗੇਅਰ ਗੂਰ ਸਾਰਾ ਕੁਝ ਚਮਕਾਤਾ ਬਾਈ, ਧੋ ਧਾ ਕੇ ਉਹਨਾਂ ਨੇ ਹਨਾ, ਗਰੀਸ ਗਰੂਸ ਕਰਤੀ, ਚੈਨ ਗੇਅਰ ਗੂਰ ਐ ਟਿਚ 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 ਐ ਪੈਂਦੇ ਹੈਗੇ। ਨਜ਼ਾਰਾ ਆ ਗਿਆ ਮੈਂ ਕਿਹਾ ਬਾਈ, ਤੇ ਬਹੁਤ ਵਧੀਆ ਬਣਾਤੇ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।